ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਹਰਿ ਕੀ ਸੇਵਾ ਸੁਸਾਇਟੀ ਤੇ ਪਿੰਡ ਮੱਦਰ ਮਥਰਾ ਭਾਗੀ। ਮੇਰੀ ਤਕਰੀਬਨ ਤਕਰੀਬਨ 34 ਸਾਲ ਉਮਰ ਹੋ ਗਈ ਆ ਤੇ ਸਾਡੇ ਪਿੰਡ ਅੱਜ ਬੱਚਿਆਂ ਦਾ ਪਹਿਲੀ ਵਾਰੀ ਟ੍ਰਿਪ ਲੈ ਕੇ ਜਾ ਰਹੇ ਆ ਲੁਧਿਆਣਾ ਮਾਡਲ ਟਾਊਨ, ਮਹਿੰਤਿਆਣਾ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਔਰ ਇਹਨਾਂ ਬੱਚਿਆਂ ਨੂੰ ਪੂਰੀ ਰਾਤ ਨੀਂਦ ਨਹੀਂ ਆਈ। ਜਾਣ ਦੀ ਖੁਸ਼ੀ ਤੇ ਇੰਨਾ ਕੁ ਜ਼ਿਆਦਾ ਚਾਅ ਸੀ ਇਹਨਾਂ ਨੂੰ ਕਿ ਅਸੀਂ ਜਾਣਾ। ਔਰ ਇਹਨਾਂ ਦੇ ਮਾਂ-ਬਾਪ ਔਰ ਪੇਰੈਂਟਸ ਵੀ ਆ ਗਏ, ਬੱਚਿਆਂ ਦੇ ਮਾਂ-ਬਾਪ ਆ ਕੇ ਖੜੇ ਹੋਏ ਆ ਤੇ ਉਹਨਾਂ ਦੀ ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਕਿ ਵੀ ਸਾਡੇ ਪਿੰਡ ਪਹਿਲੀ ਵਾਰੀ ਟ੍ਰਿਪ ਲੈ ਕੇ ਜਾ ਰਹੇ ਸੀ ਜਿਹੜੇ ਗਰੀਬ ਪਰਿਵਾਰ ਦੇ ਬੱਚੇ ਸੀਗੇ। ਤੇ ਅੱਜ ਇਹਨਾਂ ਨੂੰ ਅਸੀਂ ਇੱਕ ਦੁਨੀਆ ਦਿਖਾ ਕੇ ਲੈ ਕੇ ਆਵਾਂਗੇ ਕਿ ਲੋਕ ਕਿੱਥੇ ਚੰਨ ਤੇ ਪਹੁੰਚ ਗਏ ਤੇ ਅਸੀਂ ਕਿੱਥੇ ਆ, ਉਹ ਚੀਜ਼ ਦਿਖਾਵਾਂਗੇ। ਬਾਕੀ ਮੇਰਾ ਭਰਾ ਛੋਟਾ ਵੀਰ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰੇਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਕੀ ਸੇਵਾ ਸੁਸਾਇਟੀ ਵੱਲੋਂ ਇੱਕ ਜਿਹੜਾ ਟ੍ਰਿਪ ਲੈ ਕੇ ਜਾ ਰਿਹਾ ਹੈ, ਇਹਦਾ ਮੇਨ ਮਕਸਦ ਇਹ ਹੈ ਕਿ ਬੱਚਿਆਂ ਨੂੰ ਦੁਨੀਆਦਾਰੀ ਦਾ ਪਤਾ ਲੱਗ ਜੇ, ਬੱਚਿਆਂ ਨੂੰ ਸਾਡੇ ਗੁਰਧਾਮਾਂ ਬਾਰੇ ਪਤਾ ਲੱਗ ਜੇ। ਜਾਂ ਕਿ ਹਰਿ ਕੀ ਸੇਵਾ ਸੁਸਾਇਟੀ ਵੱਲੋਂ ਪਹਿਲਾਂ ਲੁਧਿਆਣੇ ਇੱਕ ਜਰੀਆ ਫਾਊਂਡੇਸ਼ਨ, ਇੱਕ ਜਰੀਆ ਟੀਮ, ਉੱਥੇ ਬੱਚਿਆਂ ਨੂੰ ਪਹਿਲਾਂ ਇੰਟਰੋਡਿਊਸ ਕਰਾਇਆ ਜਾਊਗਾ ਉਹਨਾਂ ਨਾਲ। ਉਸ ਤੋਂ ਬਾਅਦ ਚ ਸ੍ਰੀ ਅਨੰਦਪੁਰ ਸਾਹਿਬ, ਮਾਛੀਵਾੜਾ, ਮਹਿੰਦੀਆਣਾ, ਇਹਨਾਂ ਗੁਰਧਾਮਾਂ ਦੇ ਦਰਸ਼ਨ ਕਰਾਏ ਜਾਣਗੇ ਤੇ ਸਿੱਖ ਇਤਿਹਾਸ ਨਾਲ ਜੋੜਿਆ ਜਾਊਗਾ ਇਹਨਾਂ ਬੱਚਿਆਂ ਨੂੰ। ਇਹ ਉਹ ਬੱਚੇ ਨੇ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਮੇਰੇ ਹਿਸਾਬ ਨਾਲ ਵੀ ਪਿੰਡ ਤੋਂ ਪਿੰਡ ਹੀ ਰਹਿ ਜਾਂਦੇ ਨੇ ਤੇ ਕਦੇ ਵੀ ਕੋਸ਼ਿਸ਼ ਨਹੀਂ ਕਰਦੇ ਬੱਚਿਆਂ ਨੂੰ ਬਾਹਰ ਜਾਣ ਦੀ। ਵਿਚਾਰਿਆਂ ਨੂੰ ਪਿੰਡ ਤੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਮਿਲਦੀ, ਜਾਂ ਸਮਝ ਲਓ ਵੀ ਘਰ ਦੇ ਇੰਨੇ ਬਿਜ਼ੀ ਨੇ ਕੰਮਾਂ ਕਾਰਾਂ ਦੇ ਵਿੱਚ ਕਿ ਆਪਣੇ ਬੱਚਿਆਂ ਨੂੰ ਘੁਮਾਉਣ ਲਈ ਵੀ ਕਿਤੇ ਲੈ ਕੇ ਨਹੀਂ ਜਾ ਸਕਦੇ। ਸੋ ਪਹਿਲੀ ਵਾਰੀ ਇਹਨਾਂ ਦਾ ਸਬੱਬ ਬਣਿਆ ਵਾ ਬੱਚਿਆਂ ਦਾ ਵੀ ਪਿੰਡੋਂ ਬਾਹਰ ਜਾਣ ਦਾ, ਬਾਹਰ ਘੁੰਮਣ ਦਾ। ਤੇ ਵਾਹਿਗੁਰੂ ਅਕਾਲ ਪੁਰਖ ਜੀ ਚੜ੍ਹਦੀ ਕਲਾ ਕਰਨ, ਕਿਰਪਾ ਕਰਨ ਇਹਨਾਂ ਬੱਚਿਆਂ ਤੇ, ਤੇ ਵਧੀਆ ਵਧੀਆ ਯਾਤਰਾ ਕਰਕੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਂ-ਬਾਪ ਨੂੰ ਵੀ ਪੁੱਛਾਂਗੇ ਵੀ ਤੁਹਾਨੂੰ ਕਿਵੇਂ ਦਾ ਲੱਗਦਾ ਤੁਹਾਡੇ ਬੱਚੇ ਚੱਲੇ ਆ, ਖੁਸ਼ ਹੋ ਪੂਰੇ? ਚਲੋ ਠੀਕ ਆ, ਬਾਕੀ ਹੁਣ ਤੁਹਾਨੂੰ ਬੱਚਿਆਂ ਨਾਲ ਵੀ, ਬੱਚੇ ਸਾਡੇ ਨਾਲ ਜੋ ਟ੍ਰਿਪ ਤੇ ਜਾ ਰਹੇ ਆ, ਇਹ ਖੁਸ਼ੀ ਦਾ ਟਿਕਾਣਾ ਨਹੀਂ। ਅੱਛਾ ਪੁੱਤਰ ਜੀ, ਕਿਵੇਂ ਲੱਗ ਰਿਹਾ ਜਾ ਰਹੇ ਪਹਿਲੀ ਵਾਰ? ਇਹ ਬੱਚੇ ਸਾਡੇ ਪਿੰਡ ਤੋਂ ਪਹਿਲੀ ਵਾਰੀ ਬਾਹਰ ਜਾ ਰਹੇ ਆ। ਸਾਡਾ ਪਿੰਡ ਬਾਰਡਰ ਏਰੀਏ ਤੇ ਆ, ਤਕਰੀਬਨ ਤਕਰੀਬਨ ਪਾਕਿਸਤਾਨ ਸਾਡੇ ਤੋਂ 5 ਕਿਲੋਮੀਟਰ ਦੂਰ ਆ ਫੈਂਸਿੰਗ ਤੋਂ। ਤੇ ਜਦੋਂ ਕਿਤੇ ਲੜਾਈ ਦਾ ਮਾਹੌਲ ਬਣਦਾ ਤੇ ਸਾਨੂੰ ਸਾਡੇ ਪਿੰਡ ਖਾਲੀ ਵੀ ਕਰਨੇ ਪੈਂਦੇ ਆ, ਪਰ ਅਸੀਂ ਆਪਣੇ ਪਿੰਡ ਦੇ ਵਿੱਚ ਡਟੇ ਹੋਏ ਆ, ਮਿਹਨਤ ਕਰ ਰਹੇ ਆ। ਬਾਕੀ ਇਹਨਾਂ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਆ ਤੇ ਇਹਨਾਂ ਬੱਚਿਆਂ ਨੂੰ ਅੱਗੇ ਵਧਾਉਣ ਦੀ ਵੀ ਸਾਡੀ ਪੂਰਾ ਪੂਰਾ ਯੋਗਦਾਨ ਪੈ ਰਿਹਾ ਸਾਡੇ ਪਿੰਡ ਵੱਲੋਂ, ਸਾਡੇ ਭਰਾਵਾਂ ਵੱਲੋਂ, ਸਾਡੇ ਸੱਜਣਾ ਮਿੱਤਰਾਂ ਵੱਲੋਂ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।